ਆਹ ਲੋਹੇ ਤੇ ਲੈ ਕੇ ਥੋੜਾ ਕੈਰੀ ਕਰਤਾ। ਹਾਂਜੀ, ਮਲਕ ਪਿੰਡ ਆ ਗਏ ਜਗਰਾਉਂ।
ਹੈਲੋ।
ਪੂਰੇ ਅੱਜ ਦਾ ਸ਼ੂਟ ਇੱਥੇ ਆ। ਦੀਕਸ਼ਿਤ ਸਾਹਿਬ ਬਿੰਡੀ ਉੱਪਰ ਬਣੇ ਫਿਰਦੇ ਆ, ਧੁੱਪਾਂ 'ਚ ਭਈਆਂ ਵਰਗੇ ਹਾਲਾਤ ਸਾਡੇ ਵੀ ਫਿਰਦੇ ਆ।
ਥੋੜਾ ਸਿਨੇਮੈਟਿਕ।
ਇਹ ਤਾਂ ਕ੍ਰੀਏਟਿਵ ਐਂਗਲ ਸੀਗਾ, ਦੇਖੀਏ ਤਾਂ ਉੱਥੇ ਜਾ ਕੇ ਹੁਣ ਤੱਕ ਨਾ ਆਪਾਂ ਕਰਾਉਣਾ। ਫੜਾ ਇੱਧਰ ਮੈਨੂੰ, ਜਾ ਨਾਲ ਜਾ ਕੇ ਕੰਮ ਕਰਾ ਝੋਨਾ ਲਾ।
ਕੀ ਕਰਾਂ?
ਤੇਰਾ ਰੇਟ ਮੇਰੇ ਤੈਨੂੰ ਪਤਾ ਹੈ ਓਏ, ਤੈਨੂੰ ਹਜ਼ਾਰ ਨੂੰ ਕਿੱਲਾ ਦੇਣਾ, ਦੇਖੀ ਜਿਹੇ ਜਿਹੇ ਹਾਲਾਤ ਤੇਰੇ।
ਇਹਨਾਂ ਨੇ ਪਾਣੀ ਪਹਿਲੇ ਹੀ ਰੋਕਤਾ।
ਪਹਿਲੀ ਰੋਕਤਾ ਇਹ ਖਾ ਨਹੀਂ ਸਕਦੇ।
ਹਾਂ, ਤਾਂ ਹੀ ਦੇਖੋ, ਹਾਂ, ਦਾਣਾ ਅਥੀ ਹੋ ਗਿਆ ਨਾ।
ਹੂੰ।
ਦਾਣਾ ਐ ਚਾਹੀਦੀ ਸੀ
ਅੱਛਾ, ਬੋਲਾ ਬੋਲਾ।
ਐਨ ਸਖਤ। ਮੈਂ ਦਿਖਾਉਂ,
ਇਹ ਜਿੱਥੇ ਜਾਵੇ ਨਾ ਇਹਨੂੰ ਖੱਚਾਂ ਲੱਭ ਜਾਂਦੇ ਆ।
ਇਹ ਦਾਣਾ ਮੇ ਇਹ ਦਾਣਾ ਮੇ ਫਰਕ।
ਇਹਦੇ ਪੋਪਕਨ ਦੇ ਦਾਣੇ ਬਣਦੇ ਨਾ ਇਹ 'ਚ, ਹੈਨਾ?
ਪੌਪਕੌਰਨ ਬਣਾਉਣੇ ਇੱਥੇ ਹੈ,
ਚਾਲੀ ਚਾਲੀ ਚਾਲੀ।
ਪੌਪਕੌਰਨ ਬਣਾਉਣੇ ਤੁਸੀਂ ਤੈਨੂੰ
ਪੋਪਕਨ ਵਾਲੇ ਆ, ਪੋਪਕਨ ਵਾਲੇ ਨਾ ਦਾਣੇ। ਉਹ ਵਧੀਆ। ਆ ਜਾਓ, ਚਾਲੀ, ਵੀਹ ਰੁਪਏ ਕਿਲੋ, ਵੀਹ ਰੁਪਏ ਕਿਲੋ, ਵੀਹ ਰੁਪਏ ਕਿਲੋ।
ਪੱਗ ਬੰਨੀ ਸੋ ਸਹੀ ਲੱਗਦਾ, ਇਹ ਤਾਂ ਪਰਨੇ ਚ ਤਾਂ ਜਮਾ ਹੀ ਹੋਰ ਲੱਗੀ ਜਾਂਦਾ, ਉਹਦਾ ਰੰਗ ਕਿੰਨਾ ਕਾਲਾ ਹੋ ਗਿਆ ਹੋਰ
ਪਰਨ ਤੁਸੀਂ ਪੱਗ ਜੇ ਤਾਂ ਵੀ ਸੋਹਣੇ ਲੱਗਦੇ। ਇੱਧਰ ਭਈਆ ਚੈੱਕ ਕਰੋ ਤੁਸੀਂ।
ਹੈ। ਹਾਂ, ਤੁਸੀਂ ਨਾਲ ਦੁਆਲਾ ਚੈੱਕ ਕਰੋ ਜੀ।
ਸ਼ਕਲਾਂ ਦਾ ਕੀ ਬਣਿਆ ਵਾ ਭੈਣ ਦੀ,
ਤੁਹਾਡੇ ਕਬਰ ਪੋਰਟਰੇਟ ਨਾ ਕਰਦਾ ਉਰੇ ਹੈ।
ਸ਼ਕਲਾਂ ਦਾ ਕੀ ਬਣਿਆ ਵਾ। ਇੱਧਰ ਬਾਈ ਦੀ ਨਾ ਗੱਲਾਂ ਬੜੀਆਂ ਘੈਂਟ ਲੱਗਣ ਲੱਗਦੀਆਂ ਨੇ ਕਈ ਸ਼ਾਇਦ।
ਦੇਖੀ ਤੇਰੀ ਜਿੰਦਰ ਦੀ ਪ੍ਰੀ ਵੈਡਿੰਗ ਕਰਦੇ ਇੱਥੇ ਆਪਾਂ। ਲਾ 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 ਲਾ।
ਤਿੰਦਰ ਭਾਈ, ਡਰੋਨ ਵਾਲਾ ਕੌਣ ਚਲਾਊ? ਇੱਧਰ ਬਾਈ ਨੇ,
ਯਾਰ ਬਾਹਾਂ ਜੀ ਮੇਰੀ ਵੀ ਰਹਿ ਗਈਆਂ ਯਾਰ, ਮੈਂ ਲੱਭੀਆਂ ਨਹੀਂ ਕਿੱਥੇ ਰੱਖੀਆਂ ਮੈਂ। ਮੇਰੀ ਡਿਕੈਥਲੋਨ ਵਾਲੀਆਂ ਬਹੁਤ ਵਧੀਆ ਨੇ, ਪਰ ਰੱਖੀਆਂ ਕਿੱਥੇ ਮੈਨੂੰ ਪਤਾ ਨਹੀਂ।
ਇੱਧਰ ਬਾਈ।
ਬਾਹਾਂ ਕਾਲੀਆਂ ਕਰਾ ਕੇ ਚੱਲਾਂ ਮੈਂ।
ਹੂੰ, ਉਹਦੇ ਰੰਗ ਕਾਲਾ ਹੋ ਗਿਆ।
ਦੇਖੀ ਮੈਂ ਯਾਦ ਕਰਾਂਗੀ, ਸਨਸਕ੍ਰੀਨ ਲੈ ਕੇ ਰੱਖਣੀ ਆ।
ਰੱਖਣੀ ਬਈ, ਰੱਖਣੀ, ਆਪਾਂ ਨੂੰ ਬਹੁਤ ਲੋੜ ਆ।
ਹੂੰ, ਇਹ ਤਾਂ ਭਈਆ ਬਣ ਜਾਣਾ ਮੈਂ,
ਹੁਣ ਮੇਕਅਪ ਦੀ ਕਿੱਟ ਵੀ ਰੱਖਣੀ ਨਾਲ।
ਮੇਕਅਪ ਆਰਟਿਸਟ ਨਾਲ ਲਿਆਵਾਂਗਾ।
ਬਣ ਜਾਣਾ ਮੈਂ। ਭਾਈ ਭਾਈ ਸਾਡੀ ਗੱਡੀ ਦਾ ਹੀ ਆ ਉਹ, ਤੁਹਾਨੂੰ ਪਤਾ?
ਇੱਧਰ ਝੋਨਾ ਲੱਗਿਆ ਵਾ ਹੈ।
ਸਾਡੀ ਗੱਡੀ ਦਾ ਹੀ ਉਹ ਤੇ ਜਿਹੜਾ ਸਾਈਡ ਤੇ ਟੁੱਟਿਆ।
ਕੀ ਭਲਾ ਉੱਥੋਂ ਟੈ ਮਡਗਾੜ ਹੋਣਾ ਮੈਨੂੰ ਲੱਗਦਾ,
ਹਾਂ, ਸਾਡੇ ਗੱਡੀ ਦਾ ਹੀ ਆ ਉਹ, ਦੇਖੋ ਸਾਈਡ।
ਦੇਖਦੇ ਕੋਈ ਨਾ। ਇੱਧਰ ਮੱਕੀ ਪੱਕੀ ਹੋਈ ਆ, ਵਾਢੀ ਚੱਲੀ ਜਾਂਦੀ। ਇੱਧਰ ਝੋਨਾ ਬੀਜਿਆ ਹੋਇਆ, ਸਿੱਕਾ ਇਹਦਾ ਵੀ ਜਾਂਦਾ। ਉਹ ਸੋਹਣੀ ਜਿਹੀ ਉੱਧਰ ਪਨੀਰੀ ਲੱਗੀ ਆ ਝੋਨੇ ਦੀ, ਉਹ ਦੇਖਿਆ ਨਹੀਂ ਆ। ਇਹ ਪਨੀਰੀ ਲੱਗਦੀ ਬਹੁਤ ਸੋਹਣੀ ਆ, ਹਰੀ ਹਰੀ ਜਮਾ ਹਰੀ, ਅੱਖਾਂ ਨੂੰ ਬੜਾ ਆਰਾਮ ਮਿਲਦਾ ਦੇਖ ਕੇ। ਆਹ ਦੇਖ ਕਿੱਦਾਂ ਲਹਿਰ ਆਉਂਦੀ ਪਈ ਆ।
ਮੈਂ ਤੁਹਾਨੂੰ ਨਾ ਕੋਲੋਂ ਦੀ ਦਿਖਾਉਣਾ ਥੋੜਾ। ਅੱਜ ਕੱਲ੍ਹ ਮੇਰੇ ਸ਼ੂਟ ਚੱਲਦੇ ਪਏ ਆ ਪਿੰਡਾਂ 'ਚ, ਚੈੱਕ ਕਰੋ, ਆਉਂਦੀ ਨਾ ਇੰਟਰਨੈਸ਼ਨਲ ਵਾਈਬ। ਸੋ ਅੱਜ ਕੱਲ੍ਹ ਮੇਰੇ ਸ਼ੂਟਸ ਜਿਹੜੇ ਹੈਗੇ ਨੇ ਉਹ ਪਿੰਡਾਂ 'ਚ ਚੱਲਦੇ ਪਏ ਆ ਅਤੇ ਜਿਹੜੇ ਕਲਾਇੰਟ ਆ ਮੇਰੇ ਉਹਨਾਂ ਦੀ ਕੈਂਪੇਨ ਕਰ ਰਿਹਾ। ਸੋ ਪੰਜਾਬ ਦੇ ਅੱਡ ਅੱਡ ਪਿੰਡਾਂ 'ਚ ਸ਼ੂਟ ਕਰਨਾ ਹੁੰਦਾ ਮੈਂ। ਸੋ ਇਹਦੇ ਕਰਕੇ ਬਹੁਤ ਵਧੀਆ ਮੌਕਾ ਮਿਲ ਜਾਂਦਾ ਇੱਕ ਤਾਂ ਪਿੰਡ ਘੁੰਮਣ ਦਾ, ਅਤੇ ਦੂਜਾ ਮੋਟਰਾਂ 'ਤੇ ਬਹਿ ਕੇ ਉਰੇ ਦੀਆਂ ਰੋਟੀਆਂ ਖਾਣ ਦਾ ਬਹੁਤ ਸਵਾਦ ਆਉਂਦਾ। ਅਤੇ ਹਾਂ, ਬੰਬੀਆਂ 'ਤੇ ਨਹਾਉਣ ਦਾ ਵੀ ਅਲੱਗ ਮਜ਼ਾ ਆਉਂਦਾ। ਮੈਂ ਥੋੜ੍ਹਾ ਦਿਨ ਪਹਿਲਾਂ ਨਹਾਤਾ ਸੀਗਾ, ਉਹਦਾ ਵਲੋਗ ਤਾਂ ਨਹੀਂ ਮੈਂ ਬਣਾਇਆ, ਬਟ ਉਹਦਾ ਸ਼ਾਰਟ ਜ਼ਰੂਰ ਮੈਂ ਇੱਥੇ ਐਡ ਕਰ ਦਿੰਦਾ। ਮੈਂ ਅਤੇ ਦੀਕਸ਼ਿਤ ਅਸੀਂ ਜਾ ਰਹੇ ਸੀਗੇ ਅਤੇ ਵਾਪਸ ਲੁਧਿਆਣੇ ਨੂੰ, ਤਾਂ ਨਾਭਾ ਖੰਨਾ ਰੋਡ 'ਤੇ ਰਸਤੇ 'ਚ ਮੋਟਰ ਆਈ ਸੀ, ਚੱਲ ਰਹੀ ਸੀ। ਉਹ ਦੇਖ ਕੇ ਸਾਡੇ ਮੂੰਹ 'ਤੇ ਆ ਗਿਆ ਪਾਣੀ। ਅਸੀਂ ਫਿਰ ਉਹ ਪਾਣੀ ਨੂੰ ਲਾਂਹਦੇ ਹੋਏ ਮੋਟਰ 'ਚ ਲਾਇਆ ਨਹਾ। ਜਾਂਦੀਆਂ ਝੋਨੇ ਦੀ ਬਿਜਾਈ। ਗੱਲ ਕਰਨ 'ਤੇ ਪਤਾ ਲੱਗਾ ਇਹਨਾਂ ਨੂੰ ਮਿਲਦਾ ਜੀ ਪੰਜ ਹਜ਼ਾਰ ਨੂੰ ਕਿੱਲਾ, ਪੰਜ ਹਜ਼ਾਰ ਨੂੰ ਕਿੱਲਾ ਮਿਲਦਾ ਅਤੇ ਇੱਕ ਘੰਟੇ 'ਚ ਲਾ ਦਿੰਦੇ ਆ। ਚਲੋ ਥੋੜ੍ਹਾ ਜਿਹਾ ਜਨਰਲ ਨੌਲੇਜ ਦਾ ਇਫੈਕਟ ਹੋ ਗਿਆ। ਇਹ ਆਪਣੀ ਫੌਜ ਬੈਠੀ ਆ ਅਤੇ ਉਹ ਆਪਣੇ ਬਾਈ ਹੁਣੀ ਬੈਠੇ ਜਿਹਨਾਂ ਦਾ ਇੰਟਰਵਿਊ ਲੈਣਾ ਸੀ ਆਪਾਂ। ਉਹ ਆਪਣੀ ਗੱਡੀ ਖੜ੍ਹੀ ਆ, ਨੰਬਰ ਦਿਖਾਉਣਾ ਚਾਹੀਦਾ ਮੈਨੂੰ ਜੋ ਕਿ ਉੱਥੇ ਸ਼ੂਟ ਲੱਗੇ ਸਨ। ਪਹਿਲਾਂ ਮੈਂ ਸ਼ੂਟ ਉੱਥੇ ਕਰ ਰਿਹਾ ਸੀਗਾ, ਵਿੱਚ ਮੱਕੀ ਦੇ ਵਿੱਚ ਸ਼ੂਟ ਕਰ ਰਿਹਾ ਸੀ। ਸ਼ੂਟ ਸ਼ੂਟ ਕਰਕੇ ਹੁਣ ਥੋੜ੍ਹੀ ਬ੍ਰੇਕ ਲਈ ਆ ਇੱਥੇ ਚਾਹ ਪਾਣੀ ਦੀ। ਸੋ ਪਾਣੀ ਪੀ ਰਿਹਾ ਹੁਣ ਮੈਂ, ਬੜਾ ਹੀ ਵਧੀਆ ਠੰਡਾ ਪਾਣੀ ਆ। ਹੁਣੇ ਹੁਣੇ ਬਾਬਰ ਵਾਲਾ ਦੇਖਦੇ ਹੋਏ ਸਾਡੇ ਰਿਪੋਰਟਰ ਤੇਜਿੰਦਰ ਸਿੰਘ ਜੀ ਰਿਪੋਰਟ ਕਰਦੇ ਹੋਏ, ਉਹ ਬਾਬਰ ਵਾਲਾ ਜਾਂਦਾ ਪਿਆ।
ਉਹ ਦੇਖੋ, ਫੜ ਲਿਆ ਉਹਨੂੰ, ਫੜ ਲਿਆ, ਖਿੱਚ ਲਿਆ।
ਪਹਿਲਾਂ ਬੋਲੇ ਨਹੀਂ, ਹੁਣ ਬੋਲੇ ਆ। ਉਹ ਹਲਕਾ ਹਲਕਾ ਨਜ਼ਰ ਆ ਰਿਹਾ,
ਬੋਰੀ ਸੇਮ ਡਾਇਰੈਕਸ਼ਨ 'ਚ ਆ।
ਉਹ ਬੋਰੀ ਉੱਤੇ ਉੱਡ ਰਹੀ ਆ। ਉਹ ਦੇਖੋ, ਜੇ ਤੁਹਾਨੂੰ ਬੋਰੀ ਉੱਡ ਦਿਖ ਰਹੀ ਆ, ਇਹ ਬਾਬਰ ਵਾਲਾ ਉਡਾ ਰਿਹਾ ਸੀ ਇਹਨੂੰ। ਉਹ ਦੇਖੋ, ਉਹ ਦੇਖੋ ਬਾਬਰ ਵਾਲਾ ਨਜ਼ਰ ਆ ਜੀ। ਇਹ ਚੱਕੋ ਜੀ, ਇਹ
ਬੋਰੀ ਦੇਖੋ, ਬੋਰੀ ਦੇਖੋ, ਹਲੇ ਤੱਕ ਹਵਾ ਜਾਓ, ਦੇਖੋ ਉਹੀ ਡਾਇਰੈਕਸ਼ਨ 'ਚ ਲੈ ਕੇ ਜਾ ਰਿਹਾ।
ਉਹ ਦੇਖੋ ਉਹੀ ਘੁੰਮ ਰਿਹਾ ਉਹਦੇ, ਜਿਵੇਂ ਬਾਬਰ ਵਾਲਾ ਘੁੰਮ ਰਿਹਾ ਨਾ, ਬੋਰੀ ਉਹੀ ਘੁੰਮਦੀ ਪਈ ਆ। ਆਹ ਦੇ ਹੁਣ ਵਿੱਚੋਂ ਨਿਕਲੀ ਉਹਦੇ। ਕੈਮਰਾ ਰੋਲ ਕੀਤਾ ਸੀ।
ਆ ਲਓ ਜੀ।
ਲੈ ਵੀ ਲੈ, ਲਾਈਟ ਆ ਗਈ ਮੋਟਰ ਤੇ, ਕਹਿੰਦੇ ਇੱਕ ਵਜੇ ਕੇ ਲਾਈਟ ਆ ਜਾਂਦੀ ਆ। ਤੇ ਇੱਧਰ ਦੀਕਸ਼ਿਤ ਹੋ ਗਿਆ ਆਪਣੇ ਕੱਛੇ ਤੋਂ ਬਾਹਰ।
ਜਿਵੇਂ ਉਹਨੇ ਮੁੰਡੇ ਨੇ ਕੀਤਾ ਸੀ, ਮਾਈਕ ਦੇ ਅੱਗੇ ਅੱਗੇ ਕਰਦਾ ਕਰਦਾ।
ਉਹਦਾ ਬਹੁਤ ਘੈਂਟ ਸੀ। ਮੈਂ ਕਲਿੱਪ ਦਿਖਾਉਂਦਾ ਇੱਥੇ ਕਿ ਤੁਹਾਨੂੰ, ਕਲਿੱਪ ਬਹੁਤ ਘੈਂਟ ਆ।
ਠੀਕ ਆ।
ਉਹ ਐਂਡ ਲਾਈ ਵੀ ਆ ਮੁੰਡੇ ਨੇ ਸੱਚੀ।
ਦੇਖੋ ਜੀ ਮੋਟਰ ਦਾ ਤਾਜ਼ਾ ਪਾਣੀ ਫੇਰ ਇੱਕ ਵਾਰੀ ਤੁਹਾਨੂੰ ਦਰਸ਼ਨ ਕਰਾਏ ਜਾ ਰਹੇ ਨੇ। ਇਹ ਧੁੰਦਲਾ ਹਜੇ ਆ, ਸ਼ਾਰਪ ਹੋ ਗਿਆ, ਹੁਣ ਸ਼ਾਰਪ ਹੋ ਗਿਆ ਜੀ। ਜੇ ਮੈਂ ਤਾਂ ਫੋਨ ਥੱਲੇ ਡਿੱਗ ਜੇ।
ਭਾਜੀ ਘਰਦਿਆਂ ਨੇ ਮੈਨੂੰ ਫਿਰ ਬੇਦਖਲ ਕਰ ਦੇਣਾ ਆ।
ਉਹ ਨਹੀਂ ਯਾਰ, ਤੇਰਾ ਤੇਰਾ ਬ్రో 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 ਮੈਕਸ ਆ
ਉਹ ਨਹੀਂ ਬਾਈ, ਮੈਨੂੰ ਡਰ ਲੱਗਦਾ ਈ। ਤਾਂ ਬਾਊ ਮਜ਼ਾ ਆਏਗਾ ਯਾਰ। ਦੋ ਮਿੰਟ ਲਾ ਦੋ, ਸੁੱਕ ਜਾਣੇ ਆ ਜਿਹੜਾ ਮੈਂ ਉਹ ਉਹ ਟੋਪੀ ਮਾਰਨ ਲੱਗਾ।
ਦੀ, ਮਾਰ ਚੁੱਪੀ ਮਾਰੇ।
ਮੈਂ ਵੀ ਨਹਾ ਲੱਗੀ, ਮੈਂ ਵੀ ਨਹਾ ਲੈਣਾ ਫਿਰ।
ਲੈ ਵੀ ਯਾਰ, ਤਜਿੰਦਰ ਬਾਈ ਨੇ ਜਰਾ ਕਰ ਲਿਆ ਜੇ। ਮੈਂ ਵੀ ਨਾਲ ਆਉਣਾ ਫਿਰ। ਸਾਰੇ ਬਾਈ ਵਿੱਚ ਪਾਓ ਓਏ, ਦਸ ਜਣੇ ਵਿੱਚ ਵੜ ਜਾਂਦੇ ਆਪਾਂ ਇਕੱਠੇ ਹੋ ਗਏ ਹਨਾ। ਉਹ ਕੰਬਾਈਨ ਚੱਲਦੀ ਪਈ ਆ। ਆ ਹੁੰਦਾ ਵਰਕ ਸਪਿਰਿਟ, ਉੱਥੇ ਕੰਮ ਚੱਲ ਰਿਹਾ, ਇੱਥੇ ਮੋਟਰ 'ਚ ਪੈਰ ਪਾ ਕੇ ਬੈਠ ਰਹੇ ਨੇ, ਉੱਥੇ ਡੋਲ ਪੈਂਟ ਲਾ ਰਹੇ ਨੇ।
ਉਹ ਕੈਮਰਾ ਨਾ ਆਪਣਾ ਅੰਦਰ ਪਿਆ
ਬਾਈ ਉਹਨਾਂ ਨੇ ਪਹਿਲਾਂ ਕਿਹਾ ਆਪਣੇ ਸਮਾਨ ਤੇ ਜ਼ਿੰਮੇਵਾਰ ਆਪਾਂ,
ਆਪ, ਮੈਂ ਹੁਣ ਅੰਦਰ ਕਿੱਥੇ ਰੱਖੂੰਗਾ ਹੁਣ?
ਗੱਡੀ 'ਚ ਰੱਖ ਦਿੰਦਾ। ਮੇਰੀ ਗੱਲ ਸੁਣ, ਉਹ ਮੜਗਾ ਮੈਂ ਨਹੀਂ ਜਾਂਦਾ, ਮੜਗਾੜ ਜਾਣਾ ਚੋਂ ਗੱਡੀ ਰੱਖ ਦੀ,
ਬਾਈ ਤੁਹਾਨੂੰ ਤੁਹਾਨੂੰ ਜਾਣ- ਗੱਡੀ ਰੱਖ ਕੇ ਆਓ, ਸਮਝਿਆ ਕਰੋ। ਉਹ ਤੁਸੀਂ ਗੱਡੀ ਰੱਖ ਕੇ ਆਓ, ਕੈਮਰਾ ਜਾਓ, ਸਮਝਿਆ ਕਰੋ।
ਮੈਂ ਫੋਨ ਮਾਰ ਦੇਣਾ, ਸੇਫ ਰੱਖ ਦੂੰਗਾ।
ਹਾਏ ਹਾਏ,
ਆਏ ਹਾਏ ਚਿਕਨੀਆਂ ਲੱਤਾਂ,
ਬੱਲੇ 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 ਬੱਲੇ, ਤੈਨੂੰ ਕੀ ਬਾਈ ਦੇ ਤਾਂ ਲੱਤਾਂ ਦਿਖਦੀਆਂ ਹੀ ਨਹੀਂ ਹੈਗੀਆਂ। ਮਾੜਾ ਮੈਂ ਇੱਧਰੋਂ
ਜ਼ਿਆਦਾ ਟੱਚ ਹੋ ਗਿਆ ਨਾਲ।
ਜ਼ਿਆਦਾ ਟੱਚ ਹੋ ਗਏ ਆ, ਉਹ ਜ਼ਿਆਦਾ ਸੰਬੰਧ ਬਣ ਜਾ। ਉਹ ਆ ਕੀ ਆ ਗਿਆ ਯਾਰ?
ਇੱਕ ਪਾਸੇ ਸੁੱਖ ਵੀ ਆ ਮੋਟਰ ਦਾ ਬਹੁਤ ਜ਼ਿਆਦਾ, ਦੂਜੇ ਪਾਸੇ ਧੁੱਪ ਵੀ ਚੁੱਭਦੀ ਆ, ਬਟ ਇਹ ਸਭ ਦੇ ਬਾਵਜੂਦ, ਝੋਨਾ ਝੋਨਾ ਲਾਉਣ ਦੇ ਬਾਵਜੂਦ, ਇੰਨੀ ਧੁੱਪ ਹਿਊਮਿਡਿਟੀ ਹੋਣ ਦੇ ਬਾਵਜੂਦ ਇਹ ਬੰਦੇ ਉਰੇ ਹੀ ਕੰਮ ਕਰਕੇ ਸੋ ਰਹੇ ਨੇ। ਤੇ ਆਪਣੇ ਵਰਗੇ ਤੋਂ ਲਾਈਟ ਜਾਂਦੀ ਆ, ਏਸੀ ਬੰਦ ਹੁੰਦਾ। ਤੇ ਵੈਸੇ ਚਲੋ ਲੈ ਬਈ ਲੈ, ਇਹ ਤੇਰਾ ਹੁਸਨ ਅੱਧਾ ਨਾਲ ਕਿੱਥੇ ਨਹੀਂ ਪਾਇਆ ਤੈਂ।
ਮਾਰੀਏ
ਆਹ ਦੇਖ ਲਓ ਇੱਧਰ ਕਿੰਨੀ ਸੰਤੁਸ਼ਟੀ ਆ ਜ਼ਿੰਦਗੀ ਤੋਂ। ਦਰਖਤ ਦੀ ਛਾਵੇਂ ਹੇਠ ਪਏ ਨੇ, ਕੋਈ ਪੱਖਾ ਏਸੀ ਕੂਲਰ ਕੁਛ ਨਹੀਂ ਹੈਗਾ, ਬਸ ਐਂ ਥੋੜ੍ਹੀ ਜਿਹੜੀ ਗਰਮ ਹਵਾ ਚੱਲੀ ਜਾਂਦੀ ਪਈ ਆ ਹੌਲੀ ਹੌਲੀ।
ਰੋਟੀ ਦਾ ਬੋਡੀ ਦਾ
ਬਾਕੀ ਜ਼ਿੰਦਗੀ ਚਲੋ ਆਪੋ ਆਪਣੀ ਆ ਸਾਰੀ, ਉਹਦੀ ਮਾਲਕ ਦਾ ਸ਼ੁਕਰ ਕਰਨਾ ਚਾਹੀਦਾ ਜੋ ਜਿਹਦੇ ਕੋਲ ਹੈਗਾ ਉਹਦੇ ਲਈ। ਦੇਖੋ ਜੋ ਤੁਹਾਡੇ ਕੋਲ ਹੈਗਾ ਉਹ ਕਿਸੇ ਕੋਲ ਉਹ ਵੀ ਨਹੀਂ ਹੈਗਾ, ਸੋ ਸ਼ੁਕਰਗੁਜ਼ਾਰ ਰਹੋ। ਉਹ ਨਿੱਕੇ ਬੁਗੇ ਲੋ ਲੋ, ਪਾਣੀ ਦਾ ਨਜ਼ਾਰਾ ਲੈਂਦੇ ਹੋਏ ਤਿੰਨੇ ਜਾਣੇ ਬਹਿ ਗਏ ਲੱਤਾਂ ਲਮਕਾ ਕੇ ਮੋਟਰ ਵਿੱਚ।
ਉਹ ਪਾਣੀ ਰੋਕਣ ਨਹੀਂ ਜਾਂਦਾ, ਉਹ ਦੌੜਦਾ ਰੋਕਾ ਲੱਗੇ ਯਾਰ।
ਠੰਡਾ ਪਾਣੀ, ਚਿਲਡ ਪਾਣੀ, ਫਰਿੱਜ ਨਾਲ ਠੰਡਾ ਪਾਣੀ।
ਭੈਣ ਦੇ ਹੱਥਾਂ ਨਿਕਲ।
ਹਾਂਜੀ, ਚਾਰ ਵੱਜ ਗਏ, ਪੈਕਅਪ ਅੱਜ ਟਾਈਮ ਸਿਰ ਹੀ ਹੋ ਗਿਆ। ਐਕਸਪੈਕਟਡ ਨਹੀਂ ਸੀਗਾ ਐਡੀ ਛੇਤੀ ਪੈਕਅਪ ਹੋਣਾ ਨਾ, ਲੱਗਦਾ ਸੀ ਸੱਤ ਅੱਠ ਵਜੇ ਤੱਕ ਪੈਕਅਪ ਹੋਊਗਾ, ਪਰ ਚਲੋ ਟਾਈਮ ਸਿਰ ਵਿਹਲੇ ਹੋ ਗਏ। ਲੈ ਉਹ ਕਲਿੱਪ ਐਡ ਕਰੂੰਗਾ ਤੇ ਦੇਖੀ, ਉਹ ਕਲਿੱਪ ਜਾਣ ਐਡ ਕਰਨੀ।
ਓ ਯਾਰ।
ਕਰਦੇ ਆ ਅੱਗੇ ਹੁਣ ਲੁਧਿਆਣਾ ਹੀ ਚਾਲੇ ਪਾਏ ਨੇ, ਕਰਦੇ ਕੰਟੀਨਿਊ ਫਿਰ।